ਹੈ। ਅਸੀਂ ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਸਭਰਾ ਤਰਨਤਾਰਨ ਵਿਖੇ, ਕ੍ਰਿਸ਼ੀ ਵਿਗਿਆਨ ਕੇਂਦਰ ਤਰਨਤਾਰਨ, ਜਿਹੜਾ ਕਿ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦੇ ਅਧੀਨ ਆਂਦਾ, ਇੱਥੇ ਇੱਕ ਪਰਾਲੀ ਪ੍ਰਬੰਧਨ ਤੇ ਜਾਗਰੂਕਤਾ ਕੈਂਪ ਬੱਚਿਆਂ ਨੂੰ ਲਗਾ- ਲਗਾਇਆ, ਬੱਚਿਆਂ ਨੂੰ ਨਾਲ ਆਪਾਂ ਕੀਤਾ ਹੈ। ਜਿਹੜਾ ਦੇਖੋ ਮੇਨ ਸਾਡਾ ਮ- ਮ- ਮਕਸਦ ਜਿਹੜਾ ਸੀ, ਕਿਉਂਕਿ ਜਿਹੜੀ ਆਪਾਂ ਯੰਗ ਜਨਰੇਸ਼ਨ ਨੂੰ ਐਜੂਕੇਟ ਕਰਾਂਗੇ ਤੇ ਗਾਂਹ ਉਹ ਆਪਣੇ ਫਾਰਮ ਪੈਰੈਂਟਸ ਨੂੰ ਜਾਂ ਆਪਣੇ ਆਂਢੀਆਂ ਗੁਆਂਢੀਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਐਜੂਕੇਟ ਕਰਨਗੇ ਕਿ ਪਰਾਲੀ ਨੂੰ ਸਾੜਨ ਤੋਂ ਆਪਾਂ ਕਿਵੇਂ ਬਚਾ ਸਕਦੇ ਹਾਂ, ਕਿ ਉਹਦੇ ਕੀ ਵਾਤਾਵਰਨ ਨੂੰ ਨੁਕਸਾਨ ਨੇ, ਕੀ ਜੀਵ ਜੰਤੂਆਂ ਨੂੰ ਨੁਕਸਾਨ ਨੇ, ਪਸ਼ੂ ਧਨ ਨੂੰ ਜਾਂ ਪੰਛੀਆਂ ਨੂੰ। ਇਸ ਕਰਕੇ ਆਪਾਂ ਅੱਜ ਇੱਕ ਅਵੇਅਰਨੈਸ ਕੈਂਪ ਲਗਾਇਆ। ਅਸੀਂ ਇੱਕ ਮਹੀਨੇ ਤੋਂ ਲਗਾਤਾਰ ਅ, ਪਿੰਡਾਂ 'ਚ ਜਿਹੜਾ ਹੈ ਇਸ ਡਿਸਟ੍ਰਿਕਟ ਤਰਨਤਾਰਨ 'ਚ ਇਹੋ ਜਿਹੀ ਮੁਹਿੰਮ ਚਲਾ ਰਹੇ ਹਾਂ ਤਾਂ ਕਿ ਸਾਡੇ ਕਿਸਾਨ ਵੀਰ ਅਮ, ਸਾਡੇ ਨਾਲ ਜੁੜਨ ਤੇ ਪਰਾਲੀ ਨੂੰ ਆਪਾਂ ਅੱਗ ਲਗਾਉਣ ਤੋਂ ਬਚਾਈਏ।
ਅ, ਪਿਛਲੇ ਹਫਤੇ ਤੋਂ ਕੇਵੀਕੇ ਬੂਹ ਦੀ ਗਾਈਡੈਂਸ ਦੇ ਅਨੁਸਾਰ ਡਾਕਟਰ ਬਰਾੜ ਔਰ ਡ- ਡਿਪਟੀ ਡਾਇਰੈਕਟਰ ਸਰ ਦੀ ਗਾਈਡੈਂਸ ਦੇ ਨਾਲ ਅਸੀਂ ਨਾ ਇੱਥੇ ਪੋਸਟਰ ਮੇਕਿੰਗ ਦਾ, ਲੈਕਚਰਸ ਦਾ ਔਰ ਡਰਾਇੰਗਸ ਦਾ, ਡੈਕਲੀਮੇਸ਼ਨ ਕੰਟੈਸਟ ਵਗੈਰਾ ਕਰਵਾਏ ਸੀ। ਉਸ ਸੰਬੰਧਿਤ ਅੱਜ ਅਸੀਂ ਇਨਾਮ ਵੰਡ ਸਮਾਗਮ ਰੱਖਿਆ ਸੀ ਔਰ ਇੱਕ ਕੈਂਪ ਵਾਂਗੂ ਲਗਾਇਆ ਗਿਆ ਕਿ ਬੱਚਿਆਂ ਨੂੰ ਅਵੇਅਰ ਕੀਤਾ ਜਾ ਸਕੇ ਸਟਬਲ ਬਰਨਿੰਗ, ਮਤਲਬ ਪਰਾਲੀ ਦੇ ਸਾੜਨ ਦੇ ਸੰਬੰਧਿਤ, ਕਿ ਪਰਾਲੀ ਸਾੜਨ ਦੇ ਕੀ ਨੁਕਸਾਨ ਆ, ਤਾਂ ਕਿ ਬੱਚੇ ਆਪਣੇ ਘਰ ਜਾ ਕੇ ਆਪਣੇ ਪੇਰੈਂਟਸ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਸਮਝਾ ਸਕਣ ਕਿ ਪਰਾਲੀ ਨਹੀਂ ਸਾੜਨੀ ਚਾਹੀਦੀ। ਔਰ ਇਹ ਸਾ- ਬੱਚੇ ਸਾਡਾ ਭਵਿੱਖ ਨੇ, ਆਉਣ ਵਾਲੇ ਕਿਸਾਨ ਔਰ ਵੱਖ-ਵੱਖ ਇਹਨਾਂ ਨੇ ਪ੍ਰੋਫੈਸ਼ਨਲ ਬਣਨਾ ਆ, ਤੇ ਉਹਨਾਂ ਨੂੰ ਹੁਣ ਤੋਂ ਹੀ ਪਤਾ ਹੋਊਗਾ ਕਿ ਅਸੀਂ ਇਹਦੇ ਨੁਕਸਾਨਾਂ ਬਾਰੇ ਔਰ ਉਹਦੀ ਸਹੀ ਸਾਂਭ ਸੰਭ- ਸੰਭਾਲ ਸੰਬੰਧੀ। ਇਸ ਕਰਕੇ ਇਹ ਕੈਂਪ ਲਗਾਇਆ ਗਿਆ ਔਰ ਜਿਹੜੇ ਮੁਕਾਬਲੇ ਕਰਵਾਏ ਗਏ ਸਨ, ਉਹਨਾਂ ਵਿੱਚੋਂ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਏ, ਉਹਨਾਂ ਨੂੰ ਇਨਾਮ ਦਿੱਤੇ ਗਏ ਨੇ ਔਰ ਇੱਕ ਅੱਜ ਅਵੇਅਰਨੈਸ ਕੈਂਪ ਲਗਾਇਆ ਗਿਆ।
ਕੀ ਨੇਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਵੀ ਅੱਜ ਪ੍ਰੋਗਰਾਮ ਕਰਵਾਇਆ ਗਿਆ?
ਸੋ ਮੇਰਾ ਨਾਮ ਡਾਕਟਰ ਨਵਜੋਤ ਸਿੰਘ ਬਰਾੜ ਆ। ਮੈਂ ਐਜ਼ ਏ ਫਸਲ ਵਿਗਿਆਨੀ ਕ੍ਰਿਸ਼ੀ ਵਿਗਿਆਨ ਕੇਂਦਰ ਤਰਨਤਾਰਨ ਵਿਖੇ ਕੰਮ ਕਰ ਰਿਹਾ। ਸੋ ਸਾਡੇ ਵੱਲੋਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਵਿੱਚ ਪਿਛਲੇ ਇੱਕ ਮਹੀਨੇ ਤੋਂ ਵੱਖ-ਵੱਖ ਪਿੰਡਾਂ ਵਿੱਚ ਕੈਂਪ ਲਗਾ ਕੇ ਕਿਸਾਨ ਵੀਰਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਅਸੀਂ ਝੋਨੇ ਦੀ ਪਰਾਲੀ ਦੀ ਸੁਚੱਜੀ ਵਰਤੋਂ ਕਿਵੇਂ ਕਰ ਸਕਦੇ ਹਾਂ, ਜਿਹਦੇ ਵਿੱਚ ਸਾਡੇ ਵੱਲੋਂ ਵੱਖ-ਵੱਖ ਮਸ਼ੀਨਾਂ ਨੂੰ ਕਿਵੇਂ ਸਹੀ ਤਰੀਕੇ ਨਾਲ ਚਲਾਉਣਾ ਆ, ਕਿਵੇਂ ਇਹਨੂੰ ਪਰਾਲੀ ਨੂੰ ਮੈਨੇਜ ਕਰਨਾ ਤੇ ਅੱਗੇ ਕਣਕ ਦੀ ਬਿਜਾਈ ਕਿਵੇਂ ਕਰਨੀ ਆ, ਉਸ ਸੰਬੰਧੀ ਵਿਸਤਾਰ ਨਾਲ ਜਿਹੜੀ ਹੈਗੀ ਆ ਉਹ ਸਾਰੀ ਜਾਣਕਾਰੀ ਦੇ ਰਹੇ ਆ। ਤੇ ਕਿਸਾਨ ਵੀਰ ਵੀ ਜਿਹੜੇ ਹੈਗੇ ਆ, ਜਿਹੜੇ ਪ੍ਰੇਰਨਾ ਲੈ ਕੇ ਇਹਨਾਂ ਅ, ਗੱਲਾਂ ਤੋਂ ਤੇ ਝੋਨੇ ਦੀ ਪਰਾਲੀ ਦਾ ਜਿਹੜਾ ਹੈਗਾ ਸੁਚੱਜਾ ਪ੍ਰਬੰਧ ਕਰ ਰਹੇ ਆ। ਤੇ ਸਾਡੀ ਪਿਛਲੇ ਸਾਲਾਂ ਤੋਂ ਵੀ ਇਹੀ ਕੋਸ਼ਿਸ਼ ਰਹੀ ਆ ਕਿ ਜਿੰਨਾ ਵੱਧ ਤੋਂ ਵੱਧ ਹੋ ਸਕੇ ਕਿਸਾਨ ਵੀਰਾਂ ਨੂੰ ਇਸ ਪਾਸੇ ਲਿਆਇਆ ਜਾ ਸਕੇ, ਤਾਂ ਕਿ ਅਸੀਂ ਆਪਣੀ ਮਿੱਟੀ ਦੀ ਉਪਜਾਊ ਸ਼ਕਤੀ ਵੀ ਬਚਾ ਸਕੀਏ ਤੇ ਵਾਤਾਵਰਨ ਨੂੰ ਪਲੀਤ ਹੋਣ ਤੋਂ ਵੀ।